ਕਬੱਡੀ ਦੀਪ ਦਬੁਰਜੀ ਵਾਲਾ ਪਾ ਰਿਹਾ ਹੈ।
ਹਾਂ, ਦਬੁਰਜੀ ਵਾਲੇ ਦੀਪ ਨੇ ਪਹਿਲੀ ਰੇਡ ਪਾ ਦਿੱਤੀ ਹੈ। ਪਹਿਲੀ ਰੇਡ ਤੇ ਚਾਰਾਂ ਦੇ ਵਿੱਚੋਂ ਘੋੜਾ ਦੋਦੇ ਦੀ ਧਰਤੀ ਦਾ ਕਾਲਾ। ਆਹ ਘੋੜਾ ਕਹਿੰਦੀ ਆ ਦੁਨੀਆ, ਦੋਦੇ ਵਾਲਾ, ਦੋਦੇ ਵਾਲਾ। ਆਹ ਟਾਈਮ ਸਾਡਾ ਲੰਘ ਗਿਆ, ਕਿਹਨੂੰ ਕਿਹਨੂੰ ਵਹਿਮ ਆ, ਪਤਾ ਨਹੀਂ ਪਤੰਦਰਾਂ ਨੂੰ।
ਹਲੇ ਵੀ ਜੱਟ ਕਾਇਮ ਹੈ, ਪਤਾ ਨਹੀਂ ਪਤੰਦਰਾਂ ਨੂੰ। ਤੇ ਉਹ ਗੁਲਜ਼ਾਰੀ ਵਰਗਾ ਰੇਡਰ ਬਣੇ। ਆਹ ਕਬੱਡੀ ਦੀਪ ਦਬੁਰਜੀ ਪਾ ਰਿਹਾ ਹੈ।
ਦੁਨੀਆ ਆਈਡਲ ਮੰਨਦੀ ਆ, ਗੁਲਜ਼ਾਰ Moonak ਨੂੰ ਵੀ ਦੁਨੀਆ ਆਈਡਲ ਮੰਨਦੀ ਆ। ਮੈਂ ਪਹਿਲਾਂ ਕਿਹਾ ਸੀ, ਆ ਦੋ ਆਏ ਹੋਏ ਨੇ ਜਿਹੜੇ ਐਕਸ਼ਨ ਬੰਦ ਕਰਨਗੇ, ਆ ਦੋ ਆਏ ਹੋਏ ਨੇ ਜਿਹੜੇ
ਬੋਰਡ ਲੱਗੇ ਐ, ਜਿਹੜੇ ਫਲੈਕਸ ਲੱਗੇ ਐ, ਉਹ NRI ਭਰਾਵਾਂ ਦੀਆਂ ਫੋਟੋ ਇਹਨਾਂ ਬੋਰਡਾਂ ਤੇ ਲੱਗੀਆਂ, ਜਿਨ੍ਹਾਂ ਨੇ ਦਸਾਂ ਨੌਹਾਂ ਦੀ ਕਿਰਤ ਕਮਾਈ ਦੇ ਵਿੱਚੋਂ ਲੱਖਾਂ ਰੁਪਏ ਇਸ ਕਬੱਡੀ ਕੱਪ ਦੇ ਲਈ ਦਿੱਤਾ ਹੈ। ਇਹ ਤੁਹਾਡੇ ਮਾਣ ਵਧਾਏ ਐ। ਓ ਘੋੜਾ ਦੋਦੇ ਵਾਲਾ।
ਦੋਦੇ ਵਾਲਾ। ਮੇਲਾ ਲੁੱਟਣ ਦੀ ਗੱਲ ਕਰ ਦਿੱਤੀ ਆ, ਅੱਜ ਪਤਾ ਲੱਗੂ ਕਿਹੜਾ ਧੂੜਾ।
ਵੇਖ ਦੁਨੀਆ ਭੰਗੜੇ ਪਾਉਂਦੀ ਐ, ਇਹ ਗੁਲਜ਼ਾਰੀ ਦੀ ਮਿਹਨਤ ਬੋਲਦੀ ਐ, ਇਹ ਜਿੰਮੀ ਦੰਦੀਵਾਲ ਦੀ ਮਿਹਨਤ ਬੋਲਦੀ ਐ।
ਗਗਨ ਸੂਰੇ ਵਾਲੀ ਹੈ, ਪਰ ਇਸ ਨਾਲ ਹੀ ਟੈਕਨੀਕਲ ਪੁਆਇੰਟ ਜਿਹੜਾ ਉਹ ਰੇਡਰ ਦੇ ਹਿੱਸੇ ਦੇ ਵਿੱਚ ਦਿਆ ਗਿਆ, ਕਿਉਂਕਿ ਲਾਈਨ ਟੱਚ ਹੋਈ ਹੈ।
ਕਿਆ ਬਾਤ ਹੈ।
ਮੈਚ ਖੜਕਾ ਦੜਕਾ ਹੈ।
ਖੜਕਾ ਦੜਕਾ Moonak ਦੇ ਵਿੱਚ ਹੁੰਦਾ। ਗੁਲਜ਼ਾਰੀ ਕਹਿੰਦਾ ਕੱਲਾ ਮੇਰਾ ਟੂਰਨਾਮੈਂਟ ਨਹੀਂ, ਇਹ ਸਾਰੇ ਇਲਾਕੇ।